ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਕੋਠੇ ਬਾਜੀਗਰਾਂ ਦੇ, ਤੇ ਜਦੋਂ ਆਪਾਂ ਕੋਟਕਪੂਰੇ ਤੋਂ ਹਰੀਨੌ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਇਹ ਆਉਂਦੇ ਆ। ਨਾਲ ਪਿੰਡ ਇਹਦੇ ਬਾਹਮਣ ਵਾਲਾ, ਫਰੀਦਕੋਟ ਜ਼ਿਲ੍ਹਾ ਪੈਂਦਾ, ਤਹਿਸੀਲ ਕੋਟਕਪੂਰਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਕੋਲ ਅੱਜ ਇਹ ਗਾਂ ਵਿਕਾਊ ਹੈ। ਤਾਜੀ ਬਿਲਕੁਲ ਸੂਈ ਵੀ ਹੈ, ਬੱਚੇ ਦਾ ਨਾੜੂਆ ਨਾਲ ਹੈ। ਵੈਸੇ ਤਾਂ ਮੈਂ ਦਿਖਾ ਵੀ ਦੇਣਾ, ਪਰ ਫਿਰ ਵੀ ਜੋ ਮੈਂ ਸਾਹਮਣੇ ਦੇਖ ਰਿਹਾ ਉਹ ਜ਼ਰੂਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਹੈ। ਆਓ ਡਿਟੇਲ ਪੁੱਛੀਏ ਦੋਸਤੋ। ਚੰਗੇ ਕੱਦ ਕਾਠ ਦੀ, ਚੰਗੀ ਵੇਲ ਲੰਬੀ ਇਹ ਵੈੜ ਫੋਰ ਸੇਲ ਆ ਤੇ ਦੁੱਧ ਵੀ ਬਾਈ ਦੱਸਦਾ ਵੀ ਸੋਹਣੇ ਤੇ ਆ ਗਈ ਹੈ, ਥੋੜੇ ਦਿਨਾਂ ਦੀ ਸੂਈ ਹੈ। ਡਿਟੇਲ ਪਹਿਲਾਂ ਪੁੱਛਾਂਗੇ, ਬਾਅਦ ਚ ਇਹਨੂੰ ਤੋਰਦੇ ਆ। ਨੰਬਰ ਜਿਹੜਾ ਉਹ ਸਕਰੀਨ ਤੇ ਚੱਲਦਾ ਰਹੂਗਾ। ਬਲਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਲਵਿੰਦਰ, ਅੱਜ ਜਿਹੜੀ ਇਹ ਗਾਂ ਆਪਾਂ ਹੁਣ ਵਿਖਾਉਣ ਲੱਗੇ ਹਾਂ ਬਾਈ, ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਵੀ ਹੈ ਬਾਈ ਜੀ।
ਠੀਕ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਪੱਚੀ ਤਰੀਕ ਦੀ ਸੂਈ ਹੈ, ਪੰਜਵਾਂ ਚੌਥਾ ਪੰਜਵਾਂ ਦਿਨ ਬਣਦਾ ਜੀ।
ਠੀਕ ਹੈ, ਕਿੰਨਾ ਕੁ ਦੁੱਧ ਹੋਊਗਾ ਹੁਣ ਅੰਦਾਜ਼ਾ?
ਇਹ ਥੱਲੇ ਸੋਲਾਂ ਲੀਟਰ ਹਾਜ਼ਰ ਆ ਜੀ ਹੁਣ ਜੀ।
ਸੋਲਾਂ ਲੀਟਰ ਦੁੱਧ ਹੈਗਾ ਦੋਵਾਂ ਟਾਈਮਾਂ ਦਾ।
ਹਾਂਜੀ ਬਾਈ, ਬੱਚਾ ਬੱਚਾ ਜੀ।
ਬੱਚਾ ਬੱਚਾ ਕੀ ਡਿਮਾਂਡ ਰੱਖੇਂਗੇ ਇਹਦੀ ਬਾਈ?
ਡਿਮਾਂਡ ਇਹਦੀ ਪਝੱਤਰ ਹਜ਼ਾਰ ਰੁਪਏ ਜੀ।
ਠੀਕ ਹੈ, ਸੋ ਦੋਸਤੋ ਪਝੱਤਰ ਹਜ਼ਾਰ ਡਿਮਾਂਡ ਹੈ। ਚੌਥਾ ਪੰਜਵਾਂ ਦਿਨ ਆ ਸੂਈ ਨੂੰ ਤੇ ਦੁੱਧ ਸੋਲਾਂ ਲੀਟਰ ਇਸ ਟਾਈਮ, ਬੌਲਾ ਕਹਿ ਲਓ, ਦੁੱਧ ਕਹਿ ਲਓ। ਨਾੜੂਆ ਨਾਲ ਤੁਸੀਂ ਦੇਖ ਸਕਦੇ ਹੋ ਬੱਚੇ ਦਾ। ਗਰਮੀ ਦੀ ਰੁੱਤ ਆ ਦੋਸਤੋ, ਤਾਜ਼ਾ ਬੱਚਾ ਕਰਕੇ ਨਾੜੂਆ ਨਾਲ ਖੜਾ, ਨਹੀਂ ਤਾਂ ਆਪਾਂ ਨੂੰ ਪਤਾ ਵੀ ਛੇਤੀ ਨਾੜੂਆ ਟੁੱਟ ਜਾਂਦਾ ਕਿਉਂਕਿ ਸੁੱਕ ਜਾਂਦਾ ਹੁੰਦਾ ਇਹ। ਥਣ ਹੱਥੀਂ ਚੁਆਈ ਵਾਲਾ, ਤੋਰ ਦੇ ਬਾਈ। ਵੇਲ ਚੰਗੀ ਹੈ, ਸੂਆ ਦੂਜਾ। ਮੈਂ ਦੁਪਹਿਰ ਦੇ ਟਾਈਮ ਵੀਡੀਓ ਬਣਾ ਰਿਹਾ, ਲਗਭਗ ਟਾਈਮ ਮੇਰੇ ਖਿਆਲ 'ਚ ਹੋਣਾ ਇਹ ਚਾਰ ਦੇ ਆਸ-ਪਾਸ ਹੋਣਾ ਚਾਹੀਦਾ, ਸਾਢੇ ਚਾਰ, ਚਾਰ ਵੱਜ ਕੇ ਤੇ ਛੱਬੀ ਮਿੰਟ ਆ ਦੋਸਤੋ ਜਿਹੜੇ ਸਕਰੀਨ ਤੇ ਦਿਸਦੇ। ਹਜੇ ਜੇ ਆਪਾਂ ਚੁਆਈ ਦਾ ਹਿਸਾਬ ਲਾਉਣੇ ਤਾਂ ਘੰਟਾ ਡੇਢ ਘੰਟਾ ਚੁਆਈ ਨਹੀਂ ਹੁੰਦੀ। ਤੋ ਹੁਣ ਦਾ ਹਵਾਨਾ ਤੁਸੀਂ ਦੇਖ ਲਓ। ਬਾਕੀ ਸੂਈ ਸਵਾਈ ਗਾਂ, ਦੁੱਧ ਹਾਜ਼ਰ ਤੁਹਾਨੂੰ ਦੱਸਿਆ ਜਿਹੜਾ ਹੈਗਾ ਇਸ ਟਾਈਮ ਸੋਲਾਂ ਲੀਟਰ ਹੈ, ਦੁੱਧ ਸੋਹਣਾ ਦੇ ਦੂਗੀ। ਬਾਕੀ ਤੁਸੀਂ ਕਿੰਨਾ ਕੁ ਚੋਲੋਗੇ ਉਹ ਤੁਹਾਡੀ ਸਮਝ ਕੰਮ ਕਰਦੀ ਹੈ। ਚੰਗੀ ਕੱਦ ਕਾਠ ਵਾਲੀ ਵੈੜ, ਹੱਥੀਂ ਚੁਆਈ ਵਾਲਾ ਥਣ, ਦੂਜਾ ਸੂਆ, ਬੱਚਾ ਵੱਛਾ ਨਾਲ। ਬਲਵਿੰਦਰ ਘੁਮਾ ਲਾ ਬਾਈ ਇੱਧਰ ਨੂੰ ਵਾਪਸੀ। ਹਵਾਨਾ ਫਿਕਸ ਜਿਹਾ ਹੈ, ਜਦੋਂ ਪੂਰੀ ਨਿੱਖਰ ਆਈ ਦੱਸੋ ਤਾਂ ਦੁੱਧ ਤੇ ਵੀ ਚੰਗੀ ਚੱਲੂਗੀ ਤੇ ਹਵਾਨਾ ਵੀ ਸੋਹਣਾ ਬਣਾਊਗੀ। ਤੁਸੀਂ ਇਹਦਾ ਹਵਾਨੇ ਦਾ ਰੁੱਖ ਹੁਣ ਫੇਰ ਦੇਖ ਸਕਦੇ ਹੋ। ਲਿਆ ਬਾਈ ਘੁਮਾ ਲਾ। ਪਝੱਤਰ ਹਜ਼ਾਰ ਡਿਮਾਂਡ ਹੈ, ਥੋੜਾ ਬਹੁਤ ਮਾਨਤਾਨ ਵੀ ਵੀਰ ਇਹਦੇ ਚੋਂ ਕਰੂਗਾ ਜ਼ਰੂਰ। ਬਾਕੀ ਤੁਸੀਂ ਗੱਲਬਾਤ ਕਰ ਲਓ ਜੇ। ਰੁੱਤ ਦੇ ਹਿਸਾਬ ਤੇ ਇਹ ਗਾਂ ਤੁਹਾਨੂੰ ਚੰਗੀ ਰਹੂਗੀ ਕਿਉਂਕਿ ਥੋੜਾ ਕ੍ਰੋਸ ਅੰਗ ਦਿਸਦੀ ਹੈ ਤੇ ਇਹ ਗਾਵਾਂ ਦੁੱਧ ਵੀ ਚੰਗਾ ਦਿੰਦੀਆਂ ਰਹਿੰਦੀਆਂ ਤੇ ਗਰਮੀ ਵੀ ਘੱਟ ਮਨਾਉਂਦੀਆਂ। ਇਧਰੋਂ ਤੁਸੀਂ ਇਹਦਾ ਫੇਰ ਹਵਾਨਾ ਦੇਖੋ, ਥਣ ਇਹਦੇ ਹੱਥੀਂ ਚੁਆਈ ਵਾਲੇ, ਉੱਤੇ ਚਾਦਰਾਂ ਪਾਈਆਂ ਬਾਈ ਨੇ, ਪਰ ਫਿਰ ਵੀ ਤੁਸੀਂ ਦੇਖ ਰਹੇ ਹੋਵੋਗੇ ਵੀ ਥੱਲੇ ਤਾਜ਼ੀ ਸੂਈ ਗਾਂ ਕੋਈ ਬਹੁਤੀ ਗਰਮੀ ਨਹੀਂ ਮਨਾ ਰਹੀ। ਸੋ ਗਰਮੀ ਦੀ ਰੁੱਤ ਸਹਿਣ ਕਰ ਸਕਦੀ ਹੈ, ਅੰਦਾਜ਼ਾ ਇਹੀ ਹੁੰਦਾ। ਤੁਸੀਂ ਬਾਕੀ ਤਸੱਲੀ ਕਰ ਲਓ ਜੀ। ਬਲਵਿੰਦਰ ਮਾੜਾ ਹੱਕ ਦੇ ਬਾਈ ਇੱਥੋਂ।
ਸੋ ਇਹ ਰੁੱਖ ਆ ਦੋਸਤੋ ਇਹਦੇ ਥਣ ਤੇ ਹਵਾਨੇ ਦਾ। ਹਵਾਨਾ ਚੰਗਾ ਭਰੂਗੀ ਸ਼ਾਮ ਤੱਕ, ਹਜੇ ਢਿੱਲ ਪਈ ਹੈ। ਭਲੂਣ ਵੀ ਥੋੜੀ ਥੋੜੀ ਥੱਲੇ ਦਿਸਦੀ ਹੋਣੀ ਤੁਹਾਨੂੰ ਹਜੇ, ਕਿਉਂਕਿ ਤਾਜ਼ੀ ਸੂਈ ਵੀ ਹੈ। ਥਣ ਇਸ ਸਾਈਡ ਤੋਂ ਵੀ ਦੇਖ ਸਕਦੇ ਹੋ ਸੋਹਣਾ। ਸੋ ਇੱਕ ਹੀ ਨਗ ਸੀ ਅੱਜ ਦੀ ਵੀਡੀਓ 'ਚ, ਜਿਹਨੂੰ ਚੰਗੀ ਲੱਗੇ ਉਹ ਵੀਰ ਖਰੀਦ ਸਕਦਾ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ।